ਹਾਏ, ਸ਼ਦੈਣ ਜੀ ਨੇ ਮੇਰੀ ਮੱਤ ਹੀ ਮਾਰ ਦਿੱਤੀ। ਮੇਰਾ ਦੇਖ ਘੜੀ ਜੀ ਮੈਨੂੰ ਬੁਰਾ ਹਾਲ ਕਰ ਦਿੱਤਾ। Manpreet ਦਾ ਕੀ ਕਰਦੀ ਹੋਗੀ ਮਗਰੋਂ ਇਹ। ਮੈਂ ਮੋਟਰਸਾਈਕਲ ਹੀ ਉੱਧਰ ਲੈ ਚੱਲਿਆ, ਇਹਨਾਂ ਨੂੰ ਮੈਂ ਫੋਨ ਕਰ ਦਿੰਦਾ, ਤਿਆਰ ਹੋ ਕੇ ਉੱਥੇ ਹੀ ਆ ਜਾਓ। ਆਹ, ਮੈਂ ਨਹੀਂ ਇੱਥੇ ਖਲੋਣਾ। ਬੇਅਕਲ ਜੀ, ਇਹਨੂੰ ਸ਼ਰਮ ਹੀ ਨਹੀਂ ਆਉਂਦੀ ਕੀ ਕਰਦੀ ਐ ਇਹ। ਹੈ ਦਿਮਾਗ ਏਦਾਂ ਭੌਂ ਗਿਆ ਇਹਦਾ, ਵੱਡੇ ਦਿਮਾਗ ਵਾਲੀ ਏ। ਕੁੜੀਓ ਉੱਧਰ ਹੀ ਆ ਜਾਓ ਦਵਾ ਦਵਾ।
ਤਾਈ ਕਿੱਥੇ ਜਾਣਾ ਤੁਸੀਂ? ਰੁਕ ਜਾ।
ਮੇਰਾ ਬੰਦਾ ਭਜਾਤਾ ਮੇਰਾ, ਵੇਖੋ ਕੀ ਕਰਨ ਡਈ ਬੰਦਾ ਭਜਾਤਾ ਮੇਰਾ।
ਹਾਏ।
ਜਾਨ ਬਚਾਏ ਲੱਖੋਂ ਪਾਏ। ਕੁੜੀਆਂ ਆਈਆਂ ਹੀ ਨਿੱਕੀਆਂ ਗਾਂ, ਪਤਾ ਵੀ ਆ ਵੀ ਡੈਡੀ ਸਾਡਾ ਚਲ ਗਿਆ ਵਾ।
ਹਾਏ ਨੀ, ਕਿਸੇ ਦੇ ਘਰ ਵੀ ਨਹੀਂ ਹੈਗਾ। ਹਾਏ ਨੀ ਮੇਰਾ ਬੰਦਾ, ਹਾਏ ਮੇਰਾ ਬੰਦਾ, ਉਹ ਜਾਂਦਾ ਈ, ਉਹ ਜਾਂਦਾ ਮੇਰਾ ਬੰਦਾ, ਉਹ ਜਾਂਦਾ ਮੇਰਾ ਬੰਦਾ। ਕਿੱਥੇ ਲਿਆ ਚਲਿਆ? ਆ ਚੰਗਾ ਹੋਇਆ ਈ। ਡਰਨ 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 ਡਰਨ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੈਂ ਚਲਾ ਲੈਨੀ ਆ, ਤੂੰ ਪਿੱਛੇ ਬਹਿ ਜਾ। ਆ ਜਾ, ਮੈਂ ਨਹੀਂ ਆਂਦੀ ਕੁਛ ਵੀ। ਚੱਲ ਠੀਕ ਠੀਕ ਆ, ਮੈਂ ਆਉਣੀ ਮਗਰ। ਡਰਨ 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 ਡਰਨ। ਫੜੋ ਫੜੋ।
ਜੋਤੀ ਭਾਬੀ ਜਾ ਵੇਖੋ।
ਦੀਦੀ ਜਾਓ।
ਨਹੀਂ, ਆ ਜੋਤੀ ਭਾਬੀ ਨੂੰ ਘਲਾਉਣੀ ਹੈ। ਜਾਓ ਵੇਖੋ ਕਿਤੇ ਚੱਲ ਨਾ ਜਾਵੇ, ਗਾਂਹ ਪਿਛਾਂਹ ਨਾ ਹੋ ਜਾਏ, ਧਿਆਨ ਰੱਖੋ।
ਜਾਓ ਚਾਚੀ ਜੀ ਤੁਸੀਂ ਵੀ।
ਤੂੰ ਆ ਜਾ ਇੱਧਰ, ਆਪੇ ਆ ਜਾਣਾ ਉਹਨੇ, ਕਿੱਥੇ ਜਾਣਾ ਵਾ ਹੁਣ ਤੂੰ ਫਿਰ ਜਾਣਾ ਪਿੰਡ ਨੂੰ, ਪਿੰਡ ਨੂੰ ਜਾਣਾ ਹੁਣ ਤੂੰ।
ਦੀਦੀ ਚਲੀ ਨਾ ਜਾਏ ਕਿਸੇ ਪਾਸੇ। ਫਿਰ ਹੁਣ ਡੈਡੀ ਹੁਣੀ ਆਏ ਆ ਲੈਣ, ਭਾਬੀ ਨੇ ਵੀ ਫਿਰ ਕਹਿਣਾ ਵੀ ਮੇਰਾ ਮਾਣ ਹੀ ਨਹੀਂ ਰੱਖਿਆ। ਨਾਲੇ ਇੱਥੇ ਰਹਿ ਕੇ ਵੀ ਕੀ ਕਰਾਂ, ਟੈਨਸ਼ਨ ਹੀ ਵੱਧਦੀ।
ਚੱਲ ਕੋਈ ਨਹੀਂ, ਚੱਲ ਜਾ। ਚੱਲ ਜਾਣਾ ਤੇ ਚੱਲ ਜਾ, ਉਹ ਕੋਈ ਗੱਲ ਨਹੀਂ ਹੈਗੀ, ਪਰ ਇੱਕ ਗੱਲ ਯਾਦ ਰੱਖੀ, ਏਦਾਂ ਦੀ ਗੱਲ ਨਾ ਭਾਬੀ ਨੂੰ ਕੋਈ ਨਾ ਦੱਸੀ ਤੇ ਨਾ ਡੈਡੀ ਤੱਕ ਗੱਲ ਜਾਣ ਦਈ। ਲੱਗੀ ਸਮਝ? ਤੂੰ ਅੱਜ ਚੱਲ ਜਾ, ਮੈਂ ਇੱਕ ਦੋ ਦਿਨ ਤੱਕ ਆਣ ਕੇ ਨਾ ਆਪੇ ਦਵਾਈ ਤੈਨੂੰ ਪਹੁੰਚਾ ਦੂੰਗੀ ਆਣ ਕੇ।
ਦੀਦੀ ਏਦਾਂ ਦੀਆਂ ਗੱਲਾਂ ਲੁਕੀਆਂ ਰਹਿੰਦੀਆਂ।
ਉਹ ਕੁਛ ਨਹੀਂ ਹੁੰਦਾ, ਲੁਕੀਆਂ ਹੀ ਰਹਿਣੀਆਂ ਵਾ। ਜੇ ਕਿਸੇ ਨੂੰ ਗੱਲ ਦੱਸਾਂਗੇ ਦੂਜੇ ਤੀਜੇ ਨੂੰ ਤੇ ਫੇਰ ਹੀ ਗੱਲ ਪਤਾ ਲੱਗਦੀ ਆ, ਏਦਾਂ ਥੋੜੀ ਗੱਲ ਦਾ ਕਿਸੇ ਦਾ ਪਤਾ ਲੱਗਣਾ ਵਾ।
ਚਲ ਫਿਰ ਵੀ ਉਹ ਕੋਈ ਫੈਸਲਾ ਲੈਣ ਵਿੱਚ ਮਦਦ ਕਰਨਗੇ, ਮੈਂ ਏਦਾਂ ਕੀ ਪਤਾ ਕਾਹਲੀ ਨਾ ਕਰ ਜਾਂ ਕੋਈ।
ਤੇ ਜਿਹੜੀ ਮੈਂ ਤੇਰੇ ਲਾਗੇ ਇੰਨੇ ਚਿਰਾਂ ਦੀ ਰਹਿਣ ਡਈ ਆ, ਤੇਰੀ ਹਰ ਗੱਲ ਤੇ ਸਾਈਡ ਲੈਨੀ ਆ, ਤੇ ਮੇਰਾ ਕੋਈ ਮੁੱਲ ਨਹੀਂ ਫਿਰ ਹੈਗਾ।
ਫਿਰ ਨਹੀਂ ਦੀਦੀ, ਉਹ ਤੇ ਮੈਂ ਤੇ ਅੱਗੇ ਰੱਬ ਦਾ ਧੰਨਵਾਦ ਕਰਦੀ ਆ ਵੀ ਮੈਨੂੰ ਜਠਾਣੀ ਮਿਲੀ, ਉਹ ਵੀ ਭੈਣਾਂ ਵਰਗੀ।
ਤੇ ਬਸ ਫਿਰ ਮੇਰੀ ਗੱਲ ਮੰਨ ਤੇ ਕਿਸੇ ਨਾਲ ਗੱਲ ਨਾ ਕਰੀਂ ਉੱਥੇ, ਸਿਰਫ ਇਹ ਗੱਲ ਆਪਣੇ ਦੋਵਾਂ ਤੱਕ ਹੀ ਰਹਿਣੀ ਚਾਹੀਦੀ ਆ। ਲੱਗੀ ਸਮਝ? ਬਾਕੀ ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਤੇ ਗੱਲ ਸਮਝਾ ਦੂੰਗੀ ਸਾਰੀਆਂ ਹੀ।
ਠੀਕ।
ਹਾਏ ਹਾਏ, ਸਟਾਰਟ ਨਹੀਂ ਹੋਣ ਡਿਆ। ਹਾਏ, ਆ ਕੀ ਹੋ ਗਿਆ ਇਹਨੂੰ? ਇਹ ਮੱਗ ਗਿਆ। ਹਾਏ ਲੋਕੋ, ਮੋਟਰਸਾਈਕਲ ਮੱਗ ਗਿਆ। ਹਾਏ, ਮੋਟਰਸਾਈਕਲ ਮੱਗ ਗਿਆ। ਹਾਏ ਹਾਏ, ਕਿੱਦਾਂ ਜਾਣਾ ਆਪਾਂ? ਹਾਏ, ਸਾਰਾ ਤੇਲ ਡੁੱਲ ਗਿਆ ਈ ਉਹ। ਹੋ ਹਾਏ, ਸਾਰਾ ਤੇਲ ਡੁੱਲ ਗਿਆ ਇਹਦਾ। ਚੱਲ।
ਹਾਏ, ਤੇਲ ਡੁੱਲ ਗਿਆ ਸਾਰਾ, ਮੱਗ ਗਿਆ, ਮੱਗ ਗਿਆ ਈ ਹੁਣ। ਹਾਏ ਹਾਏ। ਨੀ ਗੁੱਡੀ, ਉਰੇ ਆਈ, ਉਰੇ ਆਈ ਗੁੱਡੀ, ਆ ਤੂੰ ਚੁੱਕੀ ਭੱਜ ਕੇ ਆਈ। ਹਾਏ ਨੀ ਤੂੰ ਗਾੜੀਆਂ ਚੁੱਕ, ਗਾੜੀਆਂ ਛੇਤੀ ਛੇਤੀ। ਨੀ ਭੈਣਾ, ਗਾੜੀਆਂ ਚੁੱਕ, ਸਾਡਾ ਤੇ ਸਾਰਾ ਮੋਟਰਸਾਈਕਲ ਖਰਾਬ ਹੋ ਗਿਆ। ਹਾਂ ਨੀ ਤੂੰ ਸਾਰਾ ਤੇਲ ਡੋਲਤਾ ਸਾਡਾ। ਇੱਧਰ ਵੇਖ। ਹਾਏ ਉਹ ਖਲੋਤੀ। ਕਿੱਦਾਂ ਸਟਾਰਟ ਕਰਦੇ ਆ? ਕਿੱਦਾਂ ਕਰਦੇ ਸਟਾਰਟ? ਏਦਾਂ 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 ਕਰਦਾ ਹੁੰਦਾ। ਹਾਏ ਹਾਏ, ਇਹ ਹੁਣ ਨਹੀਂ ਸਟਾਰਟ ਲੱਗਦਾ, ਖਰਾਬ ਹੋ ਗਿਆ।
ਦੱਸ ਇੱਥੇ ਕੀ ਕਰਨ ਲੱਗੀ ਹੈ?
ਹਾਂ, ਕਿੱਥੋਂ ਸੱਟ ਤੈਨੂੰ ਲੱਗ ਜੇ ਸੱਟ, ਮੈਨੂੰ ਕਾ ਲੱਗੇ?
ਮਾਸੀ ਜੀ, ਸੱਟ ਲਵਾ ਲਓ। ਨਹੀਂ, ਮੈਂ ਮੋਟਰ ਤੋਂ ਡਿੱਗ ਪੋਗੇ ਤੁਸੀਂ।
ਮੈਂ ਤੂੰ ਪਰਾਂ ਹੋ ਨੀ ਤੂੰ।
ਤੇ ਡੈਡੀ ਕਿੱਥੇ ਨਾਲੇ?
ਤੂੰ ਪਰੇ ਹੋ ਜਾ, ਪਰੇ ਹੋ, ਤੁਹਾਡੇ ਚੜਾ ਦੇਣ ਲੱਗੀ ਮੈਂ ਤੁਹਾਡੇ ਚੜਾ ਦੇਣਾ ਤੁਹਾਡੇ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ, ਤੁਹਾਡੇ ਚੜਾ ਦੇਣਾ ਮੈਂ ਤੁਹਾਡੇ ਤੇ।
ਡੈਡੀ ਕਿੱਥੇ ਨਾਲ ਗਏ ਜੀ ਡੈਡੀ?
ਕਿਹੜਾ ਡੈਡੀ?
ਜਿਹੜੇ ਮੋਟਰਸਾਈਕਲ ਤੇ ਆਏ ਸੀ।
ਉਹ ਮੇਰਾ ਪ੍ਰਾਹੁਣਾ ਸੀ।
ਤੂੰ ਰੋਣਾ ਹੀ ਤੁਹਾਡਾ ਕਹੋ, ਕਿੱਥੇ ਚਲ ਗਏ ਡੈਡੀ? ਕਿੱਧਰ ਗਏ?
ਉਹ ਭੱਜ ਗਿਆ।
ਕਿਹਦੇ ਨਾਲ?
ਮੈਨੂੰ ਆਂਹਦਾ ਤੈਨੂੰ ਨਹੀਂ ਖੜਨਾ, ਤੇ ਮੈਂ ਕਿਹਾ ਮੋਟਰਸਾਈਕਲ ਤੇ ਇਹੋ ਹੀ ਆ ਨਾ, ਤੁਰ ਤੁਰ ਮਰ ਜਾਏਗਾ ਉੱਥੇ ਰਾਹ 'ਚ, ਤੇ ਪਾਣੀ ਨਹੀਂ ਦੇਣਾ ਕਿਸੇ ਨੇ ਮੇਰੇ ਤੋਂ ਬਗੈਰ।
ਹਾਏ, ਮੋਟਰਸਾਈਕਲ ਤਾਂ ਆ ਲੱਗਾ ਤੇ।
ਤੇ ਮੈਂ ਲੈ ਚੱਲੀ ਮੋਟਰਸਾਈਕਲ ਨਾ, ਆਪੇ ਮੋਟਰਸਾਈਕਲ ਲੈਣ ਆਊਗਾ ਹੀ ਨਾ। ਧੱਕਾ ਲਾਓ, ਧੱਕਾ ਧੱਕਾ ਲਾਓ, ਧੱਕਾ ਧੱਕਾ।
ਡਿੱਗ ਨਾ ਪਿਆ ਤੁਸੀਂ।
ਉੱਤੇ ਬਹਿਣਾ, ਬਹਿਣਾ ਉੱਤੇ।
ਮਾਸੀ ਨਹੀਂ, ਅਸੀਂ ਨਹੀਂ ਬਹਿਣਾ।
ਤੇ ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਮਾਸੀ, ਸੱਟ ਲਵਾ ਲਓ ਤੁਸੀਂ।
ਨੀ ਭੈਣਾ, ਵਾਗਰੂ ਆਖ, ਸ਼ੁਭ ਸ਼ੁਭ।
ਤੁਸੀਂ ਸੱਟ ਲੱਗ ਜਾਣੀ ਤੁਹਾਡੇ।
ਤੂੰ ਬਹਿਣਾ ਉੱਤੇ?
ਨਹੀਂ ਬਹਿਣਾ ਨਹੀਂ ਮੈਂ ਉੱਤੇ।
ਤੈਨੂੰ ਮੈਂ ਅੱਗੇ ਆਖਿਆ ਪਿੱਛੇ ਹੋ ਜਾ।
ਲੈ।
ਮਾਸੀ ਜੀ, ਇਹਨੂੰ ਫੜੋ।
ਹਾਏ ਹਾਏ, ਤੂੰ ਫੇਰ ਗਾਂ ਆਈ ਜਾਣੀ, ਸੁੱਟਣਾ ਵਾ।
ਮਾਤਾ ਕੀ ਹੋ ਗਿਆ?
ਇਹਨਾਂ ਸੁੱਟ ਕੇ ਸਾਹ ਲੈਣਾ।
ਹਾਏ, ਡੈਡੀ ਕਿੱਧਰ ਚਲ ਗਏ ਨਾਲੇ?
ਡਰਨ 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 ਤਾਂ ਚੜਾ ਦੇਣਾ ਹੁਣ ਇਹਨੂੰ ਹੁਣ ਤੂੰ ਚੜਾ ਕੇ ਤੇ
ਸੱਟ ਲੱਗ ਗਈ, ਇੱਥੇ ਰਹਿਣ ਦੋ ਖਲੋਤਾ।
Manpreet, ਸਾਰੇ ਕੱਪੜੇ ਪਾ ਲਏ ਆ? ਹੈਂ ਸ਼ਦੈਣੇ, ਰੋਣ ਕਿਉਂ ਡਈ ਆ? ਮਨਪ੍ਰੀਤ, ਕਿਉਂ ਡਈ ਮਨ ਹਲਕਾ ਕਰਨ ਬਹੂ? ਵੇਖ ਭਰਜਾਈ ਤੇਰੀ ਕਿੰਨੇ ਚਾਅ ਨਾਲ ਲੈਣ ਆਈ ਤੈਨੂੰ। ਵਿਆਹ ਤੋਂ ਬਾਅਦ ਪਹਿਲੀ ਵਾਰ ਆਈ ਓ, ਤਾਂ ਵੀ ਮਨ ਹੌਲਾ ਕਰੀ ਜਾਣ ਡਈ ਆ। ਏਦਾਂ ਦੀਆਂ ਭਰਜਾਈਆਂ ਕਿਤੇ ਘਰ ਘਰ ਜੰਮਦੀਆਂ ਨੇ ਤੇ ਨਾਲ ਲੱਭਦੀ ਵੇ ਕਿੰਨੀ ਕਰਮਾਂ ਵਾਲੀ ਆ ਤੂੰ। ਐਵੇਂ ਨਾ ਮੇਰੀ ਭੈਣ ਮਨ ਹੌਲਾ ਕਰ, ਸਾਰਾ ਕੁਝ ਆਵੇ ਕੱਪੜੇ ਕੁਪੜੇ ਪਾ ਦਿੱਤੇ ਆ। ਕਿਤੇ ਕਰਕੇ ਡਈ ਆ ਵੀ ਮਨ ਹੌਲਾ ਕਰਨ ਸ਼ਦੈਣੇ? ਹੈ ਕਮਲੀ ਹੋਈ ਫਿਰਦੀ ਆ ਇੱਕ ਮਨਜੋਤ ਕਰਕੇ ਬਸ। ਕੀ ਸੋਚਿਆ ਉਹਨੇ ਦੱਸ ਤੇਰਾ ਸੋਚਿਆ ਕੁਝ? ਨਾਲੇ ਰਹੀ ਗੱਲ ਬੱਚੇ ਦੀ ਟੈਨਸ਼ਨ ਨਾ ਲੈ ਜ਼ਿਆਦਾ। ਸੁਣਦਾ ਨਹੀਂ ਤੇ ਮੈਂ ਅੱਗੇ ਵੀ ਕਿਹਾ ਨਾ ਗੁੰਗ ਵੱਟਾ ਕਰਕੇ ਬੈਠੀ ਰਿਹਾ ਕਰ।
ਨਹੀਂ ਦੀਦੀ, ਉਹਦੀ ਤੇ ਨਹੀਂ ਕੋਈ ਏਡੀ ਟੈਨਸ਼ਨ ਹੈਗੀ।
ਫਿਰ ਕਿਹਦੀ ਟੈਨਸ਼ਨ ਆ ਬੱਚੇ ਦੀ?
ਤੈਨੂੰ ਮੈਂ ਅੱਗੇ ਆਖਿਆ ਤੂੰ ਹਟਦੀ ਨਹੀਂ ਹੈਗੀ।
ਮੈਂ ਸੱਟ ਨਹੀਂ ਲੱਗੀ।
ਸਾਹ ਚੜਾਤਾ ਮੈਨੂੰ। ਮੈਂ ਪਿੱਛੇ ਕਰਕੇ ਤੁਹਾਨੂੰ ਥੱਲੇ ਦੇ ਦੇਣਾ, ਤੁਹਾਨੂੰ ਥੱਲੇ ਦੇ ਦੇਣਾ ਨੀ ਤੁਹਾਨੂੰ ਮੈਂ।
ਮਾਸੀ, ਪਿੱਛੇ ਹੋ ਜਾਓ, ਇਹਨਾਂ ਸੱਟ ਲਾ ਦੇਣੀ ਜੇ।
ਕਰਦੀਆਂ ਕੀ ਆ ਇਹ ਬੇਕਲਾਂ ਜੀਆਂ ਇਹਨਾਂ ਨੇ। ਹਾਏ, ਹੁਣ ਮੈਂ ਵੇਖਾਂ ਕਿੱਥੇ ਬੁਲਾਏ। ਤੁਹਾਨੂੰ ਨਹੀਂ ਆਂਦੀ ਕੋਈ ਵੀ, ਤੁਹਾਨੂੰ ਨਹੀਂ ਆਂਦੀ।
ਸਾਨੂੰ ਨਾ ਸੱਟ ਲਾ।
ਮੈਂ ਪ੍ਰਾਹੁਣਾ ਵੇਖਣ ਚੱਲੀ ਆਪਣਾ।
ਆ ਜਾ।
ਹਾਏ ਦਾ ਇਦਾਂ ਮਾਸੀ ਕੱਢਦੇ ਜੇ ਹੈ।
ਨੀ ਕਿੱਥੇ ਚਲ ਗਿਆ? ਸਾਹਮਣੇ ਹੈਗਾ ਹੀ ਨਹੀਂ ਉਹ।
ਏਦਾਂ ਹੀ ਕੱਟੀਦਾ ਆ ਕੇ ਕੀ ਕਰੀਏ।
ਸਾਹਮਣੇ ਹੈ ਹੀ ਨਹੀਂ, ਕਿੱਥੇ ਆ ਉਹ?
ਮਾਸੀ ਜੀ, ਉਹ ਤਾਂ ਮੈਂ ਪੁੱਛਣ ਨਹੀਂ ਤਾਂ ਆਪਣੇ ਪਿੰਡ ਜਾਣਾ, ਲੇਟ ਹੋਣ ਡੇ। ਕਿੱਥੇ ਡੈਡੀ ਚਲ ਗਏ?
ਮਾਸੀ ਕਿਹਨੂੰ ਕਹਿਣ ਦੀ? ਮਾਸੀ ਕੌਣ ਹੁੰਦੀ ਆ?
ਤੁਹਾਨੂੰ ਕਹਿਣ ਡਈ ਆ।
ਜਾ ਭੱਜ ਜਾ ਆਪਣੇ ਘਰ ਨੂੰ। ਤੂੰ ਕੌਣ ਵਾ?
ਹਾਏ ਮਾਸੀ ਜੀ, ਡੈਡੀ ਕਿੱਧਰ ਚਲ ਗਏ ਆ?
ਇਹ ਕੌਣ ਆ?
ਤੁਹਾਨੂੰ ਨੀ ਪਤਾ ਕੌਣ ਹੈ?
ਨਾ।
ਮਨਪ੍ਰੀਤ, ਉਹ ਮਨਪ੍ਰੀਤ ਭਰਜਾਈ ਹੈ।
ਇਹ ਚੋਰੀ ਕਰਨ ਆਈ ਸਾਡੇ ਘਰ। ਇਹਨੂੰ ਬੰਨੋ, ਇਹਨੂੰ ਬੰਨੋ ਅੰਦਰ, ਬੰਨੋ, ਬੰਨੋ ਇਹਨੂੰ।
ਹਾਏ।
ਤੈਨੂੰ ਵੀ ਨਾਲ ਹੀ ਬੰਨ ਦੇਣਾ, ਤੂੰ ਵੀ ਚੱਲ। ਚਲੋ, ਮੈਂ ਤੁਹਾਨੂੰ ਬੰਨਾਂ ਦੋਵਾਂ ਜਾਣੀਆਂ ਨੂੰ, ਮੈਂ ਬੰਨ ਦੇਣਾ ਤੁਹਾਨੂੰ ਦੋਵਾਂ।
ਉਹ ਤਾਂ ਖਾਨਾ ਆ ਗਈ।
ਆ ਤੂੰ ਚੱਲ।
ਚੱਲ, ਤੈਨੂੰ ਵੀ ਬੰਨਾ ਉਰੇ,
ਮਨਪ੍ਰੀਤ, ਮੈਨੂੰ ਪਾਣੀ ਦੇਈ,
ਅੰਦਰ ਬੰਦ ਕਰ ਦੋ
ਤੈਨੂੰ ਬੰਨਾ।
ਪਾਣੀ ਮੈਨੂੰ।
ਇਹਨੂੰ।
ਅੜੀਏ ਧੰਨ ਤੂੰ ਮਨਪ੍ਰੀਤ।
ਕੀ ਹੋ ਗਿਆ? ਕੀ ਹੋਇਆ ਭਾਬੀ?
ਜਾਨ ਉਹ ਤੁਹਾਡੀ ਜਿਹੜੀ ਉਹ ਮੇਰੀ ਮਾਂ ਸੱਸ ਮਨਪ੍ਰੀਤ ਅੜੀਏ, ਉਹ ਤੁਹਾਡੇ ਮਗਰ ਦੌੜਨੀ ਮਾਰਨ ਪੈਣ ਡਈ ਮੈਨੂੰ।
ਤੁਹਾਨੂੰ ਪੈ ਗਈ ਆ?
ਹੋਰ ਧੰਨ ਮਨਪ੍ਰੀਤ, ਮਨਪ੍ਰੀਤ ਸੱਚੀ ਆ, ਪਤਾ ਨੀ ਕਿੱਦਾਂ ਇੱਥੇ ਟਾਈਮ ਪਾਸ ਕਰਨ ਡਈ ਆ।
ਕੱਲੀ ਮਨਪ੍ਰੀਤ ਤੁਹਾਨੂੰ ਨਹੀਂ ਹੈਗੀ, ਮੈਂ ਵੀ ਤੁਹਾਨੂੰ ਹੀ ਟਾਈਮ ਪਾਸ ਕਰਨ ਡਈ ਆ ਇੱਥੇ।
ਵਾਲੀ
ਪਤਾ ਕਿੰਨਾ ਔਖਾ ਟਾਈਮ ਪਾਸ ਕਰਨਾ ਵਾ ਸ਼ਦਾਈ ਬੰਦਿਆਂ ਨਾਲ।
ਹਾਏ ਉਹ ਵੇਖੋ ਉਹਨਾਂ ਨੂੰ।
ਕੁਛ ਨੀ ਹੁੰਦਾ, ਤੁਸੀਂ ਬਹੁਤ ਪਾਣੀ ਧਾਣੀ ਪੀਓ ਇੱਥੇ ਬਹਿ ਕੇ, ਪਾਣੀ ਪੀਓ, ਕੁਛ ਹੁੰਦਾ। ਮੈਂ ਇਹਨੂੰ ਕਰਦੀ ਸੂਤ।
ਵਾਲੀ।
ਤਾਈ ਚੁੱਪ ਕਰ ਤੇ ਬਹਿ ਜਾ ਤੇ ਮਨ ਨਾਲ ਤੈਨੂੰ ਦੱਸਿਆ ਹੀ ਮੈਂ।
ਨਹੀਂ ਕੁੜੀਏ, ਬੂਹਾ ਖੋਲ ਦੇ ਉਹਨੂੰ। ਮੈਂ ਅੱਜ
ਬੂਹਾ ਮੈਂ ਖੋਲਦੀ ਆ, 5 ਮਿੰਟ ਵੇਟ ਕਰ ਬਸ।
ਉਹਨੂੰ ਉਹ ਕਾਲੇ ਸੂਟ ਵਾਲੀ ਜਿਹੜੀ ਆਈ ਨਾ, ਉਹਨੂੰ ਬੰਨਣਾ ਹੀ ਹੁਣ ਅੱਜ ਲੱਤਾਂ ਮੈਂ ਬੰਨ ਕੇ ਨਾ।
ਮੈਂ ਬਾਹਰ ਦੀ, 5 ਮਿੰਟ ਚੁੱਪ ਕਰ ਜਾ।
ਨਹੀਂ, ਮੈਂ ਚੁੱਪ ਨਹੀਂ ਕਰਨਾ। ਬੂਹਾ ਖੋਲ, ਮੈਂ ਕਾਲੇ ਸੂਟ ਵਾਲੀ ਦੀ ਲੱਤ ਬੰਨ ਦੇਣੀ ਉੱਥੇ ਬਾਰੀ ਨਾਲ।
ਵੇਖੀ ਸਹੀ ਲਾਤੀ, 5 ਮਿੰਟ ਠੀਕ ਤੂੰ।
ਡੈਡੀ ਪਤਾ ਨੀ ਕਿੱਧਰ ਨੂੰ ਚਲ ਗਏ ਆ। ਚੱਲ ਆਪਾਂ ਚੱਲੀਏ।
ਲੱਭੇ ਨਹੀਂ ਆ?
ਨਹੀਂ।
ਚੱਲ ਪਾਣੀ ਪੀ ਲੋ।
ਕੋਈ ਨੀ ਭਾਬੀ, ਉਹ ਏਦਾਂ ਹੀ ਕਹਿੰਦੀ ਹੁੰਦੀ ਆ, ਕਰਦੀ ਨੀ ਕੁਛ ਵੀ, ਗੱਲਾਂ ਜ਼ਿਆਦੀਆਂ ਕਰਦੀ।
ਨਹੀਂ ਮਨਪ੍ਰੀਤ, ਉਹਨੇ ਕਿਸੇ ਨਾ ਕਿਸੇ ਨੂੰ ਸੱਟ ਲਾ ਦੇਣੀ ਆ ਜਾਂ ਮੈਨੂੰ ਜਾਂ ਪਤਾ ਨੀ ਡੈਡੀ ਕਿੱਧਰ ਨੂੰ ਚਲ ਗਏ, ਇਹ ਤੋਂ ਡਰਦੇ ਹੀ।
ਤੇ ਡੈਡੀ ਕਿੱਥੇ ਆ?
ਕੋਈ ਨਹੀਂ, ਆ ਜਾਂਦੇ ਆ ਫਿਰ, ਤੈਨੂੰ ਪਤਾ ਡਰ ਹੀ ਜਾਂਦਾ ਬੰਦਾ ਤੇ ਡਰ ਹੀ ਜਾਂਦਾ ਵਾ।
ਚਲੋ।
ਕੋਈ ਗੱਲ ਨਹੀਂ। ਲੈ ਪੈਸੇ ਲੈ ਲਾ, ਰੁਪਈਆ 500, ਤੇ ਜੇ ਉੱਥੋਂ ਕੋਈ ਨਰਸ ਨਰਸ ਹੋਊ ਨਾ ਤੇ ਦਵਾਈ ਲੈ ਲਈ, ਚੰਗਾ। ਨਹੀਂ, ਮੈਂ ਨਹੀਂ ਦੇਣੇ ਵੈਸੇ, ਫਿਰ ਵੀ ਵੱਡੇ ਥਾਵਾਂ ਪੈਸੇ ਤੇ ਬਣਦੇ ਹੀ ਆ ਨਾ। ਵਿਚਾਰੀ ਪਹਿਲੀ ਵਾਰ ਚੱਲੀ ਆ ਵਿਆਹ ਤੋਂ ਬਾਅਦ। ਤੇ ਬਾਕੀ ਗੱਲ ਨਾ ਕਹਿਣਾ ਫਿਰ, ਪਤਾ ਨਾ ਲੱਗਣ ਦੇ। ਬਾਕੀ ਟੈਨਸ਼ਨ ਨਾ ਲਈ ਕਿਸੇ ਗੱਲ ਦੀ ਜਾ ਕੇ, ਚੰਗਾ।
ਨਹੀਂ, ਬੂਹਾ ਖੋਲ।
ਉਹ ਵੀ ਇਹਨੇ ਸ਼ੀਸ਼ੇ ਤੋੜ ਦੇਣੇ।
ਤਾਈ ਤੈਨੂੰ ਮੈਂ ਕਿਹਾ 5 ਮਿੰਟ ਰੁਕ ਜਾ ਬਸ, ਆ ਗਈ ਆ ਮੈਂ।
ਆ ਖੋਲ ਬੂਹਾ ਖੋਲ। ਉਹ ਜਿਹੜੀ ਬੈਠੀ ਨਾ ਕਾਲੇ ਸੂਟ ਵਾਲੀ, ਉਹ ਜਿਹੜੀ ਬੈਠੀ ਆ, ਉਹਦੀ ਫੜ ਕੇ ਲਿਆ ਅੰਦਰ।
ਜਾਓ ਤੁਸੀਂ ਧਿਆਨ ਨਾਲ, ਧਿਆਨ ਰੱਖਿਓ ਉੱਥੇ ਹੁਣ
ਇਹਨਾਂ ਨੂੰ ਤੁਸੀਂ ਮੇਰੀ ਗੱਲ
ਇਹਦੀ ਲਿਆ ਬਾਂਹ ਫੜ ਕੇ ਅੰਦਰ
ਮੇਰੀ ਭੈਣ ਛੋਟੀ ਦਾ।
ਹਸਪਤਾਲ ਤੁਸੀਂ ਦਾਖਲ ਕਰਾਓ ਇਹਨਾਂ ਨੂੰ, ਤਾਂ ਘਰ ਨਾ ਰੱਖੋ ਇਹ ਤਾਂ।
ਛੇਤੀ।
ਉਹ ਨਾ ਤੁਸੀਂ ਸੋਚੋ, ਮੇਰੀ ਗੱਲ ਸੁਣੋ, ਧਿਆਨ ਰੱਖਿਓ ਹੁਣ ਮੇਰੀ ਛੋਟੀ ਭੈਣ ਦਾ, ਚੰਗਾ।
ਨਹੀਂ ਨਹੀਂ, ਧਿਆਨ ਹੀ
ਮੇਰੇ ਵੀ
ਪਿਆਰ ਨਾਲ ਹੀ ਰਿਹੋ ਉਹਦੇ ਨਾਲ,
ਨਹੀਂ।
ਕੱਪੜੇ ਪਾ ਲਓ,
ਹੁਣ ਸਾਨੂੰ ਕਿਤੇ ਬੱਸੇ ਨਹੀਂ ਜਾਣਾ ਪੈਣਾ।
ਵਿਚਾਰੀ ਨਾਲ।
ਡੈਡੀ ਪਤਾ ਨੀ ਕਿੱਧਰ ਨੂੰ ਚਲ ਗਏ, ਮੋਟਰਸਾਈਕਲ ਵੀ ਰਾਹ ਛੱਡ ਗਏ।
ਮੇਰੇ ਕੱਪੜੇ ਪਾ ਲਓ ਬੈਗ 'ਚ, ਮੇਰੇ ਵੀ ਸਾਰੇ ਸੂਟ ਪਾ ਲਓ।
ਕੋਈ ਨੀ, ਆਪੇ ਤੁਸੀਂ ਬੱਸੇ ਚੱਲ ਜਾਓ, ਕੁਛ ਨੀ ਹੋਊਗਾ। ਤੇ ਤੁਸੀਂ ਉਧਰ ਨਾ ਧਿਆਨ ਦਿਓ, ਤਾਂ ਜਾਓ ਤੁਸੀਂ।
ਹਾਏ ਡੈਡੀ ਦਾ ਵੇਖੀ, ਡੈਡੀ ਕਿੱਥੇ ਆ?
ਚੰਗਾ ਫਿਰ, ਚੰਗਾ।
ਮੋਟਰਸਾਈਕਲ ਤੇ ਲੈ ਜਾਣ ਆਪਣਾ, ਜੇ ਕਿਤੇ ਜਾਣਾ ਪੈਂਦਾ।
ਚੰਗਾ ਮਨਪ੍ਰੀਤ, ਖੁਸ਼ੀ ਖੁਸ਼ੀ ਨਾਲ ਰਹੀਂ ਉੱਥੇ, ਚੰਗਾ।
ਮੇਰੇ ਸੂਟ ਪਾ ਲਓ ਬੈਗ 'ਚ, ਮੈਨੂੰ ਖੋਲੋ ਬੂਹਾ।
ਚੱਲ ਜਾਓ।
ਮੋਟਰਸਾਈਕਲ ਕੌਣ ਲੈ ਗਿਆ ਇੱਥੇ? ਮੋਟਰਸਾਈਕਲ ਹੀ ਉਹ ਸ਼ਦੈਣ ਜੀ ਭਾਵੇਂ ਚੁੱਕ ਕੇ ਲੈ ਗਈ ਹੋਵੇ। ਹੁਣ ਮੈਂ ਕਿੱਦਾਂ ਆਖਾਂ ਇਹਨਾਂ ਨੂੰ ਵੀ ਆ ਜਾਊਗਾ ਕੁੜੀਓ, ਕਿਤੇ ਆ ਹੀ ਨਾ ਜਾਵੇ ਬਾਬਾ, ਤਾਂ ਡਰ ਹੀ ਲੱਗੀ ਜਾਂਦਾ।
ਨੀ ਬੂਹਾ ਖੋਲੋ, ਨੀ ਬੂਹਾ ਖੋਲੋ, ਮੈਂ ਵੀ ਜਾਣਾ ਨਾਲ।
ਚੱਲ ਜਾਓ ਫਿਰ ਤੁਸੀਂ ਧਿਆਨ ਨਾਲ ਜਾਓ। ਉਹ ਚਲ ਗਈਆਂ ਵਾ ਤਾਈ।
ਚੱਲ ਤੂੰ ਬੂਹਾ ਤੇ ਖੋਲ ਦੇ।
ਚੱਲ ਆ ਜਾ ਬਾਹਰ।
ਹਾਏ, ਕਿੱਥੇ ਕੁੜੀ?
ਉਹ ਚਲ ਗਈ ਆ।
ਪਰੇ ਹੋ ਜਾ, ਪਰੇ ਹੋ ਜਾ।
ਤਾਈ ਇੱਧਰ ਆ, ਕੀ ਕਰਦੀ ਆ?
ਭਾਬੀ ਇੱਥੇ ਹੀ ਹੋਣੇ ਡੈਡੀ, ਤੁਰ ਕੇ ਜਾਇਆ ਜਾਣਾ ਵਾ ਕਿਤੇ।
ਆ ਮੋਟਰਸਾਈਕਲ ਤਾਂ ਆ ਲੱਗਾ ਤੇ ਬੈਗ ਮੈਂ ਫੜਨਾ।
ਨਹੀਂ,
ਕਦੀ ਲਾ ਕੇ ਸੁੱਟਾ ਅੜੀਆ, ਆ ਨਾ ਜਾਏ ਮਾਸੀ ਫੇਰ ਬਿੰਦੀ ਕਰਕੇ ਮੇਰੇ ਮਗਰ ਪੈ
ਹਾਏ ਹਾਏ ਜਾਂਦੀਆਂ। ਕਿੱਥੇ ਚੱਲੀ ਆ? ਕਿੱਥੇ ਚੱਲੀ? ਮੈਨੂੰ ਵੀ ਲੈ ਜਾ ਨਾਲ ਵੇਲਾ, ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਤੂੰ ਵੀ ਨਾ ਜਾ।
ਮੈਂ ਕਿੱਥੇ ਲੈ ਕੇ ਜਾਣਾ ਵਾ ਮੰਮੀ ਤੁਹਾਨੂੰ?
ਤੂੰ ਕਿੱਥੇ ਚੱਲੀ ਆ?
ਮੈਂ ਤੇ ਇਹਨਾਂ ਨੂੰ ਤੇ ਘੱਲਣ ਚੱਲੀ ਆ, ਤੇ ਤੁਹਾਨੂੰ ਚੰਗੇ ਨਹੀਂ ਨਾ ਲੱਗਣ ਡੇ, ਇਹਨੇ ਜਾਣਾ ਵਾ।
ਇਹ ਬਿੰਦੀ ਵਾਲੀ ਕਿੱਥੇ ਗਈ?
ਮੈਂ ਲਾਤੀ ਬਿੰਦੀ, ਮੈਂ ਲਾਤੀ ਜੇ। ਤੇ ਮੈਂ
ਉਹ ਬਿੰਦੀ ਵਾਲੀ ਆ ਤਾਈ, ਪ੍ਰਾਹੁਣੀ ਆਈ ਸੀ, ਉਹਨਾਂ ਨੇ ਆਪਣੇ ਘਰ ਜਾਣਾ ਵਾ।
ਅੱਛਾ,
ਆ ਬੈਗ ਮੇਰਾ ਵਾ, ਇਹ ਨਹੀਂ ਚੱਲੀ ਕਿਤੇ ਵੀ, ਇਹ ਇੱਥੇ ਹੀ ਆ।
ਉਹਨਾਂ ਦਾ ਵਾ।
ਨਹੀਂ, ਮੈਂ ਨਹੀਂ ਜਾਣ ਦੇਣਾ ਤੈਨੂੰ,
ਚੱਲ ਤੁਸੀਂ ਚੱਲ ਜਾਓ ਫਿਰ, ਚੰਗਾ ਬਾਏ। ਨਹੀਂ, ਮੈਂ ਕਦੋਂ ਚੱਲੀ ਆ?
ਨਹੀਂ ਜਾਂਦੀ, ਨਹੀਂ ਜਾਂਦੀ, ਨਹੀਂ ਜਾਂਦੀ। ਤੇ ਉਹ ਕਿਉਂ ਰੋਂਦੇ ਤੁਸੀਂ? ਨਹੀਂ ਜਾਂਦੀ।
ਨਹੀਂ ਜਾਣ ਦੇਣਾ ਮੈਂ, ਨਹੀਂ, ਮੈਂ ਨਹੀਂ ਜਾਣ ਦੇਣਾ,
ਚਲ ਬਾਂਹ ਤੇ ਛੱਡੋ, ਹੱਥ ਛੱਡੋ। ਚੱਲ ਤਾਈ ਛੱਡ।
ਮੈਂ ਨਹੀਂ ਜਾਣ ਦੇਣਾ ਇਹਨੂੰ। ਨਾ ਜਾ ਵੇਲਾ, ਹਾਂ ਤੂੰ ਕਿੰਨੀ ਸੋਹਣੀ ਆ।
ਮਨਪ੍ਰੀਤ,
ਤਾਈ ਕੀ ਕਰਦੀ ਹੁੰਨੀ ਆ?
ਨੀ ਪਰਾਂ ਹੋ ਜਾ ਤੂੰ, ਕਿੰਨੀ ਸੋਹਣੀ, ਨਹੀਂ ਜਾਣ ਦੇਣਾ ਮੈਂ।
ਮਨਪ੍ਰੀਤ ਆ ਤੂੰ, ਡੈਡੀ ਡੀਕਣ ਡਈ ਹੋਣੀ ਆ।
ਤੂੰ ਜ਼ੋਰ ਲਾ ਰਹੀ ਛਡਾਉਣ ਦਾ, ਤੂੰ ਕੀ ਕਰਨ ਡਈ ਆ?
ਕਿਉਂ ਸਦਾਉਣ ਦਾ ਜ਼ੋਰ ਲਾ ਰਹੀ? ਤੂੰ ਥੋੜੀ ਹੈਗੀ ਆ, ਆ ਘਰ ਨੂੰ।
ਮਨਪ੍ਰੀਤ ਆ ਜਾ ਡੈਡੀ।
ਆ ਜਾਂਦੀ ਆ, ਕਿਤੇ ਨਹੀਂ ਜਾਣਾ ਇਹਨੇ।
ਨੀ ਤੂੰ ਜਾ ਆਪਣੇ ਘਰ ਨੂੰ,
ਮੈਨੂੰ ਤੋਰਨ ਚੱਲੀ, ਆ ਜਾਂਦੀ ਆ।
ਤੂੰ ਜਾ, ਜਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਜਾ, ਜਾ ਤੂੰ।
ਡੈਡੀ ਡੀਕਣ ਡਈ ਹੋਣੀ।
ਆ ਜਾ ਗਾਂ, ਆ ਜਾ।
ਚੱਲ ਮੈਂ ਆਉਣੀ ਸੀ, ਮੈਂ ਇਹਨੂੰ ਗਾਂਹ ਕਰ ਆਵਾਂ।
ਮੈਂ ਰੋਟੀ ਖਾਣੀ ਆ, ਆ ਮੈਨੂੰ ਰੋਟੀ ਦੇ।
ਅੱਗੇ ਕਰ ਵੀ ਥੋੜਾ। ਆ ਮੈਂ ਦਿੰਨੀ ਆ ਤੈਨੂੰ ਰੋਟੀ।
ਮੈਂ ਨਹੀਂ ਖਾਣੀ ਤੇ ਅੱਗੇ ਤੂੰ ਗਾਲਾਂ ਕੱਢਦੀ ਗਾੜੀਆਂ, ਰੋਟੀ ਖਾਣੀ ਮੈਂ। ਹਾਏ ਨੀ ਮੇਰੇ ਕੁੜੀ, ਹਾਏ ਨੀ ਇੱਧਰ ਨੀ, ਇੱਧਰ ਵੇਖ।
ਤੂੰ ਨਾ ਮੈਨੂੰ ਕਿੱਧਰ ਵੜਦੀ ਆ ਸ਼ਦਾ ਖਲਾਰਨ? ਤੂੰ ਨਾ ਮੈਨੂੰ ਸ਼ਦੈਣ ਕੀਤਾ ਵਾ। ਅੱਜ ਹੁਣ ਮੈਨੂੰ ਮੌਕਾ ਮਿਲਿਆ ਤੇ ਮੈਂ ਸ਼ਦਾ ਲਾਉਣੀ ਆ। ਚੱਲ ਤੇ ਰੋਟੀ ਖਵਾ ਲਾਂ, ਚੱਲ।
ਹਾਏ ਕੀ ਕਰੇਗੀ ਮੈਨੂੰ, ਕੀ ਕਰੇਗੀ ਮੈਨੂੰ, ਮਾਰ ਦੇਗੀ ਮੈਨੂੰ ਅੱਜ। ਹਾਏ
ਮਾਸੀ ਰੋਣੀ ਕਿਉਂ ਆ? ਛੇਤੀ ਤੁਰ, ਨਾਲ ਡੈਡੀ ਨੂੰ ਵੇਖੀਏ।
ਮੈਂ ਕਦੋਂ ਦਾ ਫੋਨ ਕਰਨ ਡਿਆ, ਤੁਸੀਂ ਫੋਨ ਹੀ ਨਹੀਂ ਚੁੱਕਣ ਡਈਆਂ।
ਡੈਡੀ ਫੋਨ ਤੇ ਮੇਰਾ ਘਰੇ ਰਹਿ ਗਿਆ ਸੀ।
ਚੱਲ ਪੁੱਤ, ਰੋ ਨਾ, ਚੁੱਪ ਕਰ, ਸਭ ਕੁਝ ਠੀਕ ਹੋ ਜਾਣਾ ਵਾ, ਕੋਈ ਨਹੀਂ।
ਐਵੇਂ ਰੋਈ ਤੂੰ, ਰੋਣ ਕਿਉਂ ਨਹੀਂ ਆ?
ਚੁੱਪ ਕਰ, ਚੁੱਪ ਕਰ।
ਡੈਡੀ ਮੋਟਰਸਾਈਕਲ ਉੱਤੇ ਲੱਗਿਆ।
ਉਹ ਕੌਣ ਲੈ ਗਿਆ ਉੱਥੋਂ?
ਉਹ ਮਾਸੀ ਲੈ ਗਈ ਰੇੜ ਕੇ। ਹੁਣ ਨਾ ਜਾਇਓ, ਉਹ ਤੇ ਸਾਡੇ ਮਗਰ ਦੌੜਨ ਡਈ।
ਮੈਂ ਨਹੀਂ ਉਹ ਜਾਣਾ ਲੈਣ। ਜਾਂ ਤੂੰ ਫੜ ਲਏਂਗੀ ਤੇ ਮੈਂ ਜਾਵਾਂ।
ਨਹੀਂ ਡੈਡੀ, ਮੈਨੂੰ ਉਹਨੇ ਆਉਣ ਨਹੀਂ ਜੇ ਦੇਣਾ।
ਬੂਹਾ ਮਾਰਿਆ ਉਹਦਾ, ਉਸ ਤਰ੍ਹਾਂ ਬੂਹਾ ਮਾਰ ਲਿਆ ਵਾ।
ਉਹ ਰਹਿਣ ਦੋ, ਮੋਟਰਸਾਈਕਲ ਬਾਹਰ ਚੱਲ ਜਾਓ, ਅਸੀਂ ਬੱਸੇ ਚੱਲ ਜਾਂਦੇ, ਅਸੀਂ ਉੱਥੇ ਖਲੋਨੇ ਜਾਂ ਫਿਰ ਬਾਹਰੋਂ।
ਪਤਾ ਨਹੀਂ। ਕੁਛ ਨੀ ਹੁੰਦਾ, ਡੈਡੀ ਲੈ ਆਉਂਦੇ ਆ ਛੇਤੀ ਜਾ ਕੇ।
ਚੱਲ ਮੈਂ ਲੈ ਆਉਣਾ ਵਾ, ਕੋਈ ਨਹੀਂ, ਹਾਸਤੇ ਨਾਲ ਮੈਂ ਜਾਣਾ, ਕੋਈ ਨਹੀਂ। ਇੱਥੇ ਖਲੋ ਜਾ, ਇੱਥੇ ਖਲੋ ਜਾ, ਤੁਸੀਂ ਜਾਇਓ ਨਾ, ਜਾਇਓ ਨਾ, ਜਾਇਓ ਨਾ, ਖਲੋ ਜਾਓ।
ਤੇ ਆ ਨਾ ਜਾਇਓ ਸਾਨੂੰ ਨੀ। ਮਨਪ੍ਰੀਤ ਉੱਥੇ ਬਹਿਨੇ ਆ ਜਾ।
ਆਹੋ, ਓਹਲੇ ਹੋ ਜਾਈਏ, ਫੇਰ ਨਾ ਆ ਜੇ ਮਗਰ।
ਮੰਮੀ ਆਵੇ ਤੇ ਅੰਦਰ ਵੜ ਜਾਂਦੇ ਜੇ ਵੇਖ ਕੇ। ਵੇਲਾ ਕੀ ਸ਼ਦਾ ਡਈ ਖਿਲਾਰਨ।
ਜੋਤੀ, ਮੈਂ ਤੇ ਪ੍ਰਾਹੁਣੇ ਸਾਹਮਣੇ ਬਾਸਰੀ ਨਹੀਂ ਹੈਗੀ, ਮੇਰੇ ਤੇ ਨਾਰ ਤੇ ਨਾਰ ਚੜ ਗਈ ਸੀਗੀ। ਆਹੋ।
ਤੁਹਾਡੀ ਡਰ ਦੇ ਨਾਲ ਹੀ ਚੜ ਜਾਂਦੀ ਆ, ਹੋਰ ਕੋਈ ਗੱਲ ਨਹੀਂ ਹੈਗੀ।
ਹਾਂ, ਤੈਨੂੰ ਤਾਂ ਸਦਾ ਖਿਲਾ ਰਿਹਾ ਤੇ ਮੈਂ ਤੇ ਉਂਝ ਥੱਕ ਗਈ ਹੁਣ।
ਤੂੰ ਕੀ ਲੱਭਣ ਡਈ ਆ ਜੋਤੀ? ਕੀ ਲੱਭਣ ਡਈ ਆ?
ਤੁਹਾਨੂੰ ਦਿਖਣ ਨਹੀਂ ਡਿਆ ਕੀ ਲੱਭਣ ਡਈ ਆ? ਲੱਗੀ ਆ ਤਾਂ ਕਟਾਪਾ ਲਾਉਣ ਡੰਡੇ ਨਾਲ ਚੰਗੀ ਤਰ੍ਹਾਂ। ਅੱਜ ਮੈਨੂੰ ਮੌਕਾ ਮਿਲਿਆ ਵਾ, ਵੇਖੀ ਸਹੀ ਇਹਦਾ ਮੈਂ ਕੀ ਹਾਲ ਕਰਦੀ ਜੇ ਹੁਣ। ਇਹਦਾ ਸ਼ਦਾ ਲਾਉਣਾ ਵੇਖੀ ਕਿਸੇ ਤਰ੍ਹਾਂ ਹੁਣ ਮੈਂ।
ਤੇ ਛੱਡ ਪਰਾਂ ਐਵੇਂ।
ਮੰਮੀ ਤੁਸੀਂ ਡਰਦੇ ਰਿਹਾ ਕਰੋ ਬਸ, ਹੁਣ ਮੈਂ ਨਹੀਂ ਜੇ ਡਰਨਾ। ਨਾਲੇ ਅੱਜ ਵੇਖ ਲਓ ਘਰ ਵਿਹਲਾ ਵਾ, ਕੋਈ ਹੈ ਵੀ ਨਹੀਂ ਆ ਇੱਥੇ। ਤੁਸੀਂ ਤਮਾਸ਼ਾ ਵੇਖੋ ਬਸ ਬਾਹਰ ਬਹਿ ਕੇ।
ਚਲੋ ਕੁੜੀਏ, ਬਹੁਤ ਦਵਾ ਦਵਾ, ਛੇਤੀ ਬਹਿ ਜਾਓ, ਛੇਤੀ ਛੇਤੀ ਬਹਿ ਜਾਓ, ਛੇਤੀ ਦਵਾ ਦਵਾ।
ਕੀ ਡੈਡੀ ਨੂੰ ਵੀ ਭਾਜੜ ਹੀ ਪਾਈ ਆ ਮੰਮੀ ਨੇ।
ਆ ਗਈ ਆ, ਹੌਸਲਾ ਕਰ। ਕਿੱਥੇ ਵੜ ਗਈ ਹੁਣ? ਆ ਤੇ ਗਈ ਮੈਂ। ਹੈਂ ਸ਼ਦੈਣ ਕਿੱਥੇ ਬਹਿ ਗਈ ਜਾ ਕੇ? ਬੱਲੇ ਨਹੀਂ ਸ਼ਦੈਣੇ, ਇੱਥੇ ਪਿੱਛੇ ਕਿਉਂ ਵੜੀ ਆ? ਕੀ ਆ, ਕੀ ਆ?
ਕੀ ਆ? ਕੀ ਆ? ਕੀ ਆ ਦੱਸ? ਖੋਲ ਦੇ ਬੂਹਾ, ਬੂਹਾ ਖੋਲ ਦੇ ਭੈਣਾ।
ਹੁਣ ਮੈਨੂੰ ਇਹ ਦੱਸ, ਹੁਣ ਤੈਨੂੰ ਕੀ ਚਾਹੀਦਾ ਭਲਾ ਇਹ ਦੱਸ ਮੈਨੂੰ, ਕੀ ਚਾਹੀਦਾ ਤੈਨੂੰ?
ਰੋਟੀ ਖਾਣੀ ਮੈਂ।
ਕਿੰਨੀ ਵਾਰੀ ਰੋਟੀ ਖਾਣੀ ਤੂੰ ਦਿਹਾੜੀ 'ਚ? ਕਿੰਨੀ ਵਾਰੀ ਖਾਣੀ?
ਰੋਟੀਆਂ ਦੋ ਦੋ ਦੇ ਦੇ ਵੇਲੇ। ਹਾਏ ਕੀ, ਹਾਏ ਦੰਦਾ, ਹਾਏ ਦੰਦਾ ਮਾਰੀ ਨਾ ਮੇਰੇ।
ਨਹੀਂ ਇਹ ਢਿੱਡ ਤੇ ਡਰਮ ਜਿੱਡਾ ਤੇ ਢਿੱਡ ਕੱਢਿਆ ਵਾ ਰੋਟੀ ਛੱਡ। ਦੱਸ ਮੈਨੂੰ ਅੱਜ ਤੇਰੀ, ਤੂੰ ਮੈਨੂੰ ਦੱਸ ਪਹਿਲਾਂ, ਤੈਨੂੰ ਮੁੱਕੀਆਂ।
ਹਾਏ ਨਾ ਮਰੇ। ਹਾਏ ਮੋਢਾ ਤੋੜਤਾ, ਹਾਏ ਤੋੜ।
ਤੂੰ ਨਾ ਸੱਚੀ ਮੈਨੂੰ ਸ਼ਦੈਣ ਕੀਤਾ ਵਾ। ਜਿੱਦਾਂ ਦੀ ਤੇਰਾ ਸ਼ਦਾ ਹੋਇਆ ਨਾ, ਤੂੰ ਮੈਨੂੰ ਵੀ ਨਾਲ ਸ਼ਦੈਣ ਕੀਤਾ। ਹੁਣ ਦੱਸ, ਅੱਜ ਲੱਥਾ ਸ਼ਦਾ ਕਿ ਨਹੀਂ? ਅਜੇ ਸ਼ਦਾ ਲੱਥਾ ਕਿ ਨਹੀਂ?
ਹਾਏ ਲੱਤ ਤੋੜਤੀ ਮੇਰੀ।
ਲਾਵਾਂ ਸ਼ਦਾ, ਲਾਵਾਂ ਸ਼ਦਾ ਤੇਰਾ? ਖਿਲਾਰੇਂਗੀ ਸ਼ਦਾ? ਅੱਜ ਦਾ ਪਤਾ ਸ਼ਦਾ ਖਿਲਾਰੇਂਗੀ? ਹੁਣ ਦੱਸ, ਸ਼ਦਾ ਖਿਲਾਰੇਂਗੀ?
ਹਾਏ ਮਾਰਦਾ ਮੈਨੂੰ। ਹਾਏ ਮੇਰਾ ਕੋਈ ਕੁਰਸੀ ਲੋਕੋ।
ਖਿਲਾਰ ਸ਼ਦਾ। ਤੂੰ ਤੇ ਮੈਨੂੰ ਕਮਲੇ ਕੀਤਾ ਚੰਗੀ ਭਲੀ ਨੂੰ। ਤੈਨੂੰ ਸ਼ਦਾ ਕੀ ਹੋਇਆ ਵਾ? ਮੰਮੀ ਤੁਸੀਂ ਛੱਡੋ,
ਛੱਡ ਦੇ, ਮਾਰ ਦੇਣਾ ਈ। ਨਹੀਂ, ਛੱਡ ਦੇ ਜੋਤੀ, ਨਹੀਂ ਨਹੀਂ, ਛੱਡ ਦੇ, ਛੱਡ ਦੇ।
ਮਰਨ ਦਾ ਸਿਆਪਾ ਮੁੱਕੇ ਇਹਨਾਂ ਦਾ।
ਚੱਲ ਉੱਠੋ,
ਸਾਰਾ ਘਰ ਇਹਨਾਂ ਸਾਂਭ ਕੇ ਬੈਠੇ ਜਿੱਦਣ ਦੇ ਆਏ ਨੇ।
ਹਾਏ ਹਾਏ ਮੈਨੂੰ ਮਾਰਤਾ ਨੀ ਤੂੰ ਛੱਡ ਛੱਡ ਤੇਰੇ।
ਉੱਠੋ।
ਕੀ ਆ? ਕੀ ਚਾਹੀਦਾ?
ਛੱਡ ਛੱਡ
ਕੀ ਚਾਹੀਦਾ? ਕੀ ਚਾਹੀਦਾ? ਕੀ ਆ? ਕੀ ਆ?
ਜੋਤੀ, ਜੋਤੀ ਛੱਡ। ਆ ਪਾਣੀ ਪੂਣੀ ਪਿਆ ਲਈਏ, ਪਾਣੀ ਪਿਆ ਲਈਏ, ਪਾਣੀ ਪਿਆ ਲਈ।
ਛੱਡੋ ਮੰਮੀ, ਤੁਸੀਂ ਕਾਹਤੋਂ ਬਚਾਉਂਦੇ ਜੇ? ਸ਼ੁਕਰ ਕਰ ਮੌਕਾ ਮਿਲਿਆ ਗਾ, ਮਰ ਲੈਣ ਦੋ ਗਾ।
ਨਹੀਂ ਨਹੀਂ, ਹਾਏ ਸਾਡਾ ਨਾਂ ਲੱਗ ਜਾਣਾ ਈ ਓ।
ਸਾਰਾ ਘਰ ਸਾਂਭ ਕੇ ਬੈਠੇ ਨੇ, ਕੋਈ ਕਿਤੇ ਨਾਲ ਸ਼ਦੈਣ ਹੈਗੀ ਮੰਮੀ, ਕੋਈ ਨਾਂ ਨਹੀਂ ਲੱਗਣਾ।
ਹਾਏ ਸਾਡਾ ਨਾਂ ਲੱਗ ਸਦੈਣਾ ਕਿਤੇ।
ਕਿਸੇ ਨੇ ਕਹਿਣਾ ਆਪੇ ਸ਼ਦਾ ਦੇ ਲੋਰ ਵਿੱਚ ਬੱਤੀ ਬੁੱਤੀ ਲੱਗ ਗਈ ਆ।
ਇਹ ਨਹੀਂ ਨਾ ਕਹਿਣਾ ਕਿ ਸਾਨੂੰ ਫੜ ਕੇ ਲੈ ਜਾਣਾ ਈ ਓ।
ਉਹ ਕਿਤੇ ਨਹੀਂ ਖੜਦੇ, ਐਵੇਂ ਤੁਸੀਂ ਬਚਾਈ ਜਾਂਦੇ, ਵਿੱਚ ਹੀ ਆਉਂਦੇ ਤੁਸੀਂ ਜਦੋਂ ਵੇਖੋ। ਹੱਦ ਕਰਦੇ ਤੁਸੀਂ।
ਤੇ ਉੱਠੋ ਭੈਣ ਜੀ, ਆ ਚੱਲ ਪਾਣੀ ਪਿਆ ਲਈਏ।
ਉਹ ਰਹਿਣ ਦੇ, ਗੋਲੀ ਨਹੀਂ ਵੱਜ ਗਈ ਇਹਨੂੰ।
ਹਾਏ ਭੈਣ ਜੋਤੀ।
ਰਹਿਣ ਦੇ, ਪਈ ਰਹਿੰਦੇ, ਘੜੀ ਸ਼ਾਂਤੀ ਦੇਵੇ, ਘੜੀ ਸੋਵਾਂਗੇ ਕਿਤੇ ਰਮਾਨ ਨਾਲ, ਸੁੱਖ ਦਾ ਸਾਹ ਆਊਗਾ।
ਇਹਨਾਂ ਤੇ ਕਮਲ ਕੀਤਾ ਵਾ ਜਦੋਂ ਨਹੀਂ ਹੋਇਆ ਸ਼ਦਾ ਕੀ ਉਹਨੂੰ ਹੋ ਗਿਆ।
ਆਹ ਕੀ?
ਕੰਮ ਤੋਂ ਡਰਦੀ ਵੜੀ ਰਹਿੰਦੀ ਅੰਦਰ, ਬਾਹ ਬਾਹ ਕਰਦੀ ਹੁੰਦੀ ਸਾਰਾ ਦਿਨ।
ਕੀ ਕੀਤਾ ਇਹ ਜੋਤੀ ਕਿੱਦਾਂ ਕਰ।
ਆਪ ਤੇ ਚੰਗੀ ਭਲੀ ਹੈ ਤਾਂ ਹੀ ਸ਼ਦਾਈ ਹੋ ਗਈ ਆ ਨਾਲ ਸਾਰਾ ਟੱਬਰ।
ਉੱਠੋ ਭੈਣ ਜੀ ਹੋ।
ਨੂੰਹ ਸੱਸ ਹੈ ਨਾ ਸੁੱਖ ਦਾ ਰੋਟੀ ਪਾਣੀ ਖਾਂਦੀਆਂ, ਆਪਣੀ ਨੀਂਦ ਉੱਠੀ ਤੇ ਆਪਣੀ ਨੀਂਦ ਸੋਈਂਦਾ ਸੀਗਾ। ਆ ਜਿੱਦਾਂ ਦੇ ਕੀ ਬਲਾ ਜੇ ਆਣ ਕੇ ਇੱਥੇ ਰਹਿਣ ਦੇ, ਸਾਡੀ ਨੀਂਦ ਹੀ ਹਰਾਮ ਹੋ ਗਈ। ਤੁਸੀਂ ਭੂਏ ਕੀਤਾ ਇਹਨੂੰ। ਜਾਂ ਹੁਣ ਸ਼ਦਾ ਖਲਾਰ ਜੂਗੀ ਤੇ ਗੱਲ ਕਰੀ ਤੂੰ ਮੰਮੀ, ਵੇਖੀ ਸਹੀ। ਕਰ ਲੱਤਾਂ ਦੀਆਂ ਤਾਣ ਉਹਨੂੰ ਪਾ ਸੁੱਟ ਇਹਨੂੰ। ਅੰਦਰ ਨਾ ਵੜਿਓ ਹੁਣ, ਮਾਂ ਨਾ ਸਹੀ ਆਪਾਂ ਜਾ ਕੇ।
ਹੋ ਸਹੀ ਗੱਲ।
ਕਿੱਦਾਂ ਗੰਦ ਪਾਇਆ ਇਹਨੇ। ਤਾਂ ਕਰ ਦੋ ਇਹਨੂੰ। ਪੱਖਾ ਪੁੱਖਾ ਕੋਈ ਲੋੜ ਨਹੀਂ ਚਲਾਉਂਦੀ, ਆ ਵੀ ਪੱਤੀ ਬਾਲਦੇ ਰਹਿੰਦੇ ਸਗੋਂ ਹੀ। ਸੁੱਟ ਨੂੰ ਅੰਦਰ। ਚੱਲ ਨੀ ਗਾ। ਮੰਮੀ ਓਦਾਂ ਹੀ ਪਖੰਡ ਕਰਨ ਦੀ ਸਾਰੇ। ਰਹਿਣ ਦੇ, ਬੂਹਾ ਬੰਦ ਕਰੋ, ਆ ਜਾਊਗਾ। ਉਹ ਨਹੀਂ ਮਰ ਜਾਊਗੀ ਨਾ ਤੇ ਇਹੋ ਕਵਾਂਗੇ ਬੱਤੀ ਬੱਤੀ ਲੱਗ ਗਈ ਆ। ਆ ਜਾ ਗਾ ਤੂੰ, ਲੋਕੀ ਇਕੱਠੇ ਕਰਨੇ ਹੁਣ।
ਹਾਏ, ਮੈਨੂੰ ਤੇ ਡਰ ਆਉਂਦਾ ਈ।
ਤੂੰ ਸਗੋਂ ਉੱਥੇ ਘੋਗੜ ਕੰਨਾ ਭਰ ਕੇ ਖਲੋਤੀ ਰਹਿੰਦੀ ਆ। ਜਿਹਨੂੰ ਨਹੀਂ ਪਤਾ ਲੱਗਣਾ ਤੇ ਉਹਨੂੰ ਵੀ ਪਤਾ ਲੱਗਣਾ ਫਿਰ। ਦਿਮਾਗ ਤੇ ਨਹੀਂ ਕੰਮ ਕਰਦਾ।
ਵਿਆਹ ਤੋਂ ਬਾਅਦ ਵੀ ਕੀ ਆ, ਨਾ ਪਤਾ ਲੱਗਦਾ ਇਹ ਘਰ ਆਪਣਾ ਵਾ ਕਿ ਉਹ ਆਪਣਾ ਵਾ। ਕੁਝ ਨਹੀਂ ਸਮਝ ਲੱਗਣ ਦੀ ਜ਼ਿੰਦਗੀ ਦੀ।
ਮਨਪ੍ਰੀਤ, ਰੋਈ ਕਿਉਂ ਜਾਣੀ ਆ? ਪਾਣੀ ਫੜ ਪੀ। ਮੈਂ ਤਾਂ ਨਹੀਂ ਧੰਨ ਵੇਖ ਮਨਪ੍ਰੀਤ, ਤੂੰ ਕਿੱਦਾਂ ਉੱਥੇ ਏਦਾਂ ਕੱਢਣ ਡਈ ਸੀ। ਉਹਨੇ ਤਾਂ ਮੇਰੀਆਂ ਚੰਗੀਆਂ ਦੌੜਾਂ ਕਢਾਈਆਂ ਤੇ ਚੰਗੇ ਵੇਲੇ ਆ ਗਏ। ਉਹਨੇ ਮੈਨੂੰ ਭਾਵੇਂ ਸੱਟ ਫੇਟ ਹੀ ਲਾ ਦਿੰਦੀ, ਉਹ ਤੇਰੇ ਨਾਲ ਬੜਾ ਪਿਆਰ ਕਰਦੀ ਅੜੀਏ। ਤੇਰਾ ਤਾਂ ਬਾਂਹ ਖਿੱਚ ਖਿੱਚ ਕਹਿਣ ਡਈ, ਤੂੰ ਨਾ ਜਾ, ਤੂੰ ਨਾ ਜਾ।
ਸਮਝ ਹੀ ਨਹੀਂ ਲੱਗਦੀ ਵੀ ਚੰਗੇ ਆ ਕਿ ਕਿੱਦਾਂ ਦੇ ਆ। ਮੈਂ ਤੇ ਉੱਥੇ ਇੰਨਾ ਚਿਰ ਰਹਿ ਕੇ ਵੀ ਆ ਗਈ, ਮੈਨੂੰ ਉਹਨਾਂ ਦੇ ਘਰ ਦਾ ਮਾਸਾ ਨਹੀਂ ਸਮਝ ਲੱਗੀ ਵੀ ਕੌਣ ਮੇਰੇ ਨਾਲ ਕਰਨ ਡਿਆ ਵਾ, ਕੌਣ ਕੀ ਕਰਨ ਡਿਆ ਵਾ ਤੇ ਮੇਰੇ ਨਾਲ ਕੀ ਹੋਣ ਡਿਆ ਵਾ, ਕਿੱਦਾਂ ਹੋਣ ਡਿਆ, ਕੁਝ ਨਹੀਂ ਸਮਝ ਲੱਗੀ ਮੈਨੂੰ।
ਮਨਪ੍ਰੀਤ, ਤੂੰ ਟੈਨਸ਼ਨ ਨਾ ਲੈ, ਤੂੰ ਹੁਣ ਆਪਣੇ ਘਰ ਆਈ ਹੈ। ਤੂੰ ਏਦਾਂ ਰੋਈ ਜਾਏਂਗੀ ਤੇ ਫਿਰ ਕੀ ਆ? ਚਾਹ ਮੈਂ ਬਣਾ ਕੇ ਲਿਆਉਣੀ ਹੈ। ਤੇ ਫਿਰ ਤੂੰ ਏਦਾਂ ਕਰੇਂਗੀ ਤੇ ਤੈਨੂੰ ਪਤਾ ਡੈਡੀ ਵੀ ਫਿਰ ਉਦਾਸ ਹੋ ਜਾਂਦੇ ਤੈਨੂੰ ਵੇਖ ਕੇ।
ਹਾਂ, ਨਹੀਂ ਕਰਦੀ, ਪਰ ਫਿਰ ਡੈਡੀ ਨੇ ਵੀ ਤੇ ਵੇਖਿਆ ਹੀ ਹੈ ਨਾ ਉੱਥੇ ਦਾ ਮਾਹੌਲ ਚਾਲ। ਮੈਂ ਤੇ ਅੱਗੇ ਕਹਿਣ ਡਈ ਆ ਵੀ ਬੜੇ ਚਾਵਾਂ ਰੀਝਾਂ ਨਾਲ ਸਾਰਾ ਕੁਝ ਹੋਣਾ ਸੀਗਾ, ਪਤਾ ਨਹੀਂ ਕਿੱਦਾਂ ਦੀ ਕਿਸਮਤ ਸੀਗੀ, ਕਿੰਨੀਆਂ ਕੁ ਕਾਹਲੀਆਂ ਲਿਖੀਆਂ ਸੀਗੀਆਂ ਕਿਸਮਤ ਵਿੱਚ, ਕੀ ਕੀ ਬਣ ਗਿਆ ਵਾ। ਪਰ ਭਾਬੀ, ਤੂੰ ਮੇਰੇ ਕੋਲ ਉੱਥੇ ਆਈ ਹੈ ਨਾ, ਮੈਨੂੰ ਬੜਾ ਹੀ ਵਧੀਆ ਲੱਗਾ।
ਕੋਈ ਗੱਲ ਨਹੀਂ।
ਮੈਂ ਤੇ ਇੱਥੇ ਨਾ ਮੂੰਹ ਨਹੀਂ ਕਰਦੀ ਵੀ ਪਤਾ ਨਹੀਂ ਤੂੰ ਮੈਨੂੰ ਅੰਦਰ ਵਾੜਨਾ ਵਾ ਕਿ ਨਹੀਂ ਵਾੜਨਾ।
ਮਨ
ਮਨਜੋਤ ਨੇ ਸਗੋਂ ਪਤਾ ਨਹੀਂ ਲਾਲਚ ਨੂੰ ਕਿ ਕਿੱਦਾਂ ਉਹਨੂੰ ਬੜੀ ਵਾਰੀ ਕਹਿਣਾ, ਚੱਲ ਤੈਨੂੰ ਪੇਕੇ ਲੈ ਜਾ, ਚੱਲ ਤੈਨੂੰ ਪੇਕੇ ਲੈ ਜਾ, ਪਰ ਮੈਂ ਉਹਦੀ ਇੱਕ ਵਾਰੀ ਨਹੀਂ ਸੁਣੀ ਵੀ ਨਹੀਂ, ਜੇ ਗਿਆ ਨੂੰ ਮੇਰੀ ਭਾਬੀ ਨੂੰ ਦੁੱਖ ਲੱਗਾ ਤੇ ਮੈਂ ਕੀ ਕਰੂੰਗੀ ਜਾ ਕੇ।
ਕਾਸ਼ ਦੇਣੇ ਤੂੰ ਵੀ ਡੈਡੀ ਵਾਂਗ ਮੈਨੂੰ ਗਲਤੀ ਸਮਝਦੀ ਰਹੀ। ਜੇ ਮੇਰੀ ਆਪਣੀ ਧੀ ਨਹੀਂ, ਤੂੰ ਵੀ ਤੇ ਮੇਰੀ ਧੀਆਂ ਵਰਗੀ ਆ।
ਮੈਂ ਤਾਂ ਡੈਡੀ ਨੂੰ ਕਈ ਵਾਰ ਕਹਿਣਾ, ਜੇ ਤੁਸੀਂ ਡੈਡੀ ਜਾਣਾ ਮੈਨੂੰ ਨਾਲ ਲੈ ਜਿਓ। ਜੇ ਮੈਨੂੰ ਪਤਾ ਹੁੰਦਾ ਇਹੋ ਜਿਹੀ ਹਾਲਤ 'ਚ ਤੂੰ ਰਹਿਣੀ ਤੇ ਮੈਂ ਤੈਨੂੰ ਉੱਥੇ ਰਹਿਣ ਨਹੀਂ ਦੇਣਾ।
ਬਸ ਭਾਬੀ ਏਦਾਂ ਹੀ।
ਤੇ ਤੂੰ ਵੀ ਕਿਤੇ ਫੋਨ ਕਰਕੇ ਮੈਨੂੰ ਦੱਸ ਦਿੰਦੀ ਵੀ ਮੈਂ ਇੰਨੀ ਤੰਗ ਵਾਂ ਇੱਥੇ। ਤੂੰ ਵੀ ਨਾ ਇੱਕ ਵਾਰੀ ਨਹੀਂ ਕਿਹਾ। ਤੇ ਡੈਡੀ ਨੇ ਵੀ ਬਾਹਰ ਗੱਲ ਮੇਰੇ ਨਾਲ ਤਾਂ ਗੱਲ ਡੈਡੀ ਵੀ ਨਹੀਂ ਸਿੱਧੀ ਗੱਲ ਦੱਸਦੇ ਸੀ ਮੈਨੂੰ ਵੀ ਤੂੰ ਇੰਨੀ ਹਾਰ ਕੇ ਡੈਡੀ ਕੋਲ ਨਹੀਂ ਬਰਦਾਸ਼ਤ ਹੋਇਆ, ਫਿਰ ਡੈਡੀ ਨੇ ਗੱਲ ਕੀਤੀ ਮੈਨੂੰ।
ਭਾਬੀ ਤਾਂ ਹੀ ਕਹਿੰਦੇ ਆ ਨਾ, ਮਾਵਾਂ ਜਿਹੜੀਆਂ ਹੋਣੀਆਂ ਬੜੀ ਜ਼ਰੂਰੀ ਹੁੰਦੀਆਂ ਵਾ, ਕਿਉਂਕਿ ਕਈ ਵਾਰੀ ਡੈਡੀ ਵੀ ਤੁਹਾਡੇ ਕੋਲ ਝੱਕ ਜਾਂਦਾ ਰਿਹਾ ਤੇ ਮੈਂ ਵੀ ਕਈ ਵਾਰੀ ਝੱਕ ਜਾਂਦੀ ਰਹੀ ਵੀ ਪਤਾ ਨਹੀਂ ਭਾਬੀ ਨੇ ਕੀ ਕਹਿਣਾ ਵਾ, ਕਿਉਂਕਿ ਕਈ ਵਾਰੀ ਤੁਹਾਨੂੰ ਪਤਾ ਹੀ ਸਹਿਜ ਸੁਭਾਅ ਹੀ ਗੁੱਸਾ ਗਿਲਾ ਹੋ ਜਾਂਦਾ ਵਾ। ਬਸ ਆਹੋ ਝਾਕਾ ਹੀ ਮਾਰ ਗਿਆ ਵਾ, ਖੁੱਲ੍ਹ ਕੇ ਗੱਲ ਕਰ ਲੈਣੀ ਚਾਹੀਦੀ ਆ।
ਤੇ ਚੱਲ ਜੇ ਮੇਰੇ ਨਾਲ ਨੀ, ਤੂੰ ਆਪਣੇ ਵੀਰ ਨਾਲ ਹੀ ਗੱਲ ਕਰ ਲੈਂਦੀ, ਆਪੇ ਉਹ ਮੈਨੂੰ ਦੱਸ ਦਿੰਦੇ। ਹੁਣ ਚੱਲ ਤੇਰੀ ਮਾਂ ਨਹੀਂ, ਸਦਾ ਮਨਪ੍ਰੀਤ ਮਾਵਾਂ ਨਾਲ ਨਹੀਂ ਰਹਿੰਦੀਆਂ, ਜਿਹੜੇ ਭਰਾ ਭਰਜਾਈਆਂ ਮਾਂ ਬਣ ਕੇ ਹੀ ਵਿਖਾਲਦੇ ਆ।
ਬਸ ਭਾਬੀ ਤੈਨੂੰ ਪਤਾ ਤੇ ਹੈਗਾ ਹੀ ਆ ਉਦੋਂ ਕੀ ਸਿਚੁਏਸ਼ਨ ਬਣ ਗਈ ਸੀਗੀ।
ਪਰ ਤੈਨੂੰ ਵੀ ਪਤਾ ਹੁਣ ਡੈਡੀ ਕਿਹੜੀ ਜ਼ਿੰਦਗੀ ਦੇ ਮੋੜ ਤੇ ਆ ਕੇ ਖਲੋ ਗਏ ਸੀ। ਹੁਣ ਹਾਰ ਕੇ ਸਿਰ ਤੋਂ ਪਾਣੀ ਉੱਪਰ ਨਿਕਲਣ ਡੈ ਪਿਆ ਸੀ, ਫੇਰ ਹਾਰ ਕੇ ਡੈਡੀ ਨੇ ਕਿਹਾ ਵੀ ਉਹਨੂੰ ਲੈ ਆਈਏ। ਚੱਲ ਮੈਂ ਚਾਹ ਬਣਾਵਾਂ।
ਹਾਏ ਪੁੱਤ, ਹੁਣ ਨਾ ਕੋਈ ਫਿਕਰ ਕਰ, ਹੁਣ ਤੂੰ ਆਪਣੇ ਘਰ ਆ ਗਈ ਆ।
ਨਹੀਂ ਡੈਡੀ, ਫਿਕਰ ਕਾਹਦਾ?
ਹੁਣ ਨਾ ਟੈਨਸ਼ਨ ਨਾ ਲਵੀਂ ਕੋਈ ਵੀ।
ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਨਾ ਹੀ ਕੋਈ ਫਿਕਰ ਆ।
ਆਹ, ਪਰ ਇੱਕ ਗੱਲ ਹੈਗੀ ਆ, ਧੰਨ ਵਾ ਪੁੱਤ ਤੂੰ, ਨਹੀਂ ਧੰਨ ਤੂੰ ਜਿਹੜੀ ਇੱਥੇ ਇੰਨਾ ਦਿਨ ਕੱਟ ਗਈ। ਉਹ ਸ਼ਰੈਣ ਨੇ ਤੇ ਕਿਤੇ ਬੁਰਾ ਹਾਲ ਕਰ ਦਿੱਤਾ ਕਿਤੇ, ਮੈਨੂੰ ਲੱਗਦਾ ਆਂਢੀ ਗੁਆਂਢੀ ਬਹੁਤ ਦੁਖੀ ਹੋਣੇ ਉਹਦੇ ਤੋਂ ਤੇ।
ਡੈਡੀ ਘਰੋਂ ਹੀ ਨਹੀਂ ਨਿਕਲਣ ਦੇਈਦਾ ਵੀ ਕੋਈ ਨੁਕਸਾਨ ਨਾ ਹੋ ਜੇ ਤਾਂ ਕਰਕੇ।
ਘਰੋਂ ਨਿਕਲਣ ਕਾਹਦਾ ਦੇਈਦਾ ਤੂੰ, ਉਹ ਤੇ ਮੇਰੇ ਮਗਰ ਹੀ ਪੈ ਗਈ ਤੇ ਉਹਨੇ ਤੇ ਮੇਰੀਆਂ ਉਹ ਦੌੜਾਂ ਕਢਾਈਆਂ, ਮੈਂ ਤੇ ਦੱਸਿਆ ਨਹੀਂ, ਮੈਂ ਤੇ ਮੋਟਰਸਾਈਕਲ ਸੁੱਟ ਕੇ ਭੱਜਾ।
ਅੱਛਾ।
ਤੇ ਮੈਂ ਫਿਰ ਗਾਂਹ ਭੱਜ ਆਇਆ, ਉਹਨੇ ਮਗਰੋਂ ਮੋਟਰਸਾਈਕਲ ਖਿੱਚ ਲਿਆ ਮੇਰਾ, ਮੈਂ ਤੇ ਸੁੱਟ ਦਿੱਤਾ।
ਤੇ ਬਾਅਦ ਚ ਜੋਤੀ ਭਾਬੀ ਦੀਆਂ ਦੌੜਾਂ ਕਢਾਈਆਂ, ਕਹਿੰਦੀ ਇਹਨੂੰ ਕੁੱਟਣਾ ਮੈਂ।
ਅੱਛਾ, ਅਸੀਂ ਉੱਥੇ ਜਾਣਾ ਹੀ ਨਹੀਂਗਾ ਪੁੱਤ।
ਹੂੰ।
ਅੱਜ ਜ਼ਿੰਦਗੀ ਨੇ ਪਤਾ ਨਹੀਂ ਕਿਹੜੇ ਕਿਹੜੇ ਮੋੜ ਤੇ ਲਿਆ ਕੇ ਵੇਲਾ ਖੜਾ ਕਰ ਦਿੱਤਾ ਸੀ ਸਾਨੂੰ। ਕਿੰਨੇ ਜ਼ਿੰਦਗੀ 'ਚ ਮੋੜ ਆਏ ਆ।
ਡੈਡੀ ਕੀ ਸੋਚੀਦਾ ਤੇ ਕੀ ਹੁੰਦਾ ਕੁਛ ਪਤਾ ਲੱਗਦਾ।
ਪੁੱਤ, ਇਹ ਪਰਮਾਤਮਾ ਦੇ ਹੱਥ ਵਾ ਸਾਰਾ। ਬੰਦਾ ਸੋਚਦਾ ਕੋਹ ਆ, ਹੁੰਦਾ ਕੋਹ ਆ, ਪਰ ਸਾਡੇ ਸੋਚਿਆ ਕੱਖ ਨਹੀਂ ਹੋਣਾ।
ਤਾਂ ਹੀ ਕਹਿੰਦੇ ਨਾ ਤਕਦੀਰ ਕਿਤੇ ਮਾਂ ਪਿਓ ਲਿਖਦਾ ਤੇ ਬੱਚੇ ਦੀ ਬੜੀ ਵਧੀਆ ਲਿਖ ਦੇਣੀ ਸੀਗੀ। ਹੁਣ ਆਪਣੇ ਕੋਲ ਕੋਈ ਪੈਸੇ ਦੀ ਕਮੀ ਨਹੀਂ, ਕੋਈ ਮੇਰੇ ਵੱਲੋਂ ਪੜ੍ਹਾਈ ਦੀ ਕਮੀ ਨਹੀਂ, ਕੋਈ ਡੈਡੀ ਜ਼ਿੰਦਗੀ ਦੇ ਵਿੱਚ ਗਲਤੀ ਨਹੀਂ ਕੀਤੀ ਕਿ ਮੇਰੇ ਪਿਓ ਦੀ ਪੱਗ ਨੂੰ ਦਾਗ ਨਾ ਲੱਗੇ। ਪਰ ਵੇਖ ਲਾ ਕਿਸਮਤ ਨੇ ਕੀ ਕਰਾਇਆ ਤੇ ਕੀ ਨਹੀਂ ਕਰਾਇਆ।
ਚੱਲ
ਜੋ ਮਰਜ਼ੀ ਕਰਦੇ ਰਹੋ, ਹੋਣਾ ਤੇ ਉਹ ਜੋ ਉਹਨੂੰ ਭਾਵੇ।
ਪੁੱਤ, ਆ ਪੁੱਤ, ਹੁਣ ਆਹ ਗੱਲਾਂ ਕਰ ਕਰਕੇ ਤੇ ਆਪਣੇ ਮਨ ਤੇ ਬੋਝ ਨਾ ਲਿਆ।
ਨਹੀਂ ਡੈਡੀ, ਬੋਝ ਤੇ ਕਾਹਦਾ,
ਕੋਈ ਗੱਲ ਹੁਣ ਐ ਟੈਨਸ਼ਨ ਲੈ ਹੀ ਨਾ ਕਿਸੇ ਗੱਲ ਦੀ, ਠੀਕ ਨਹੀਂ?
ਪਰ ਡੈਡੀ ਟੈਨਸ਼ਨ ਸਾਰਿਆਂ ਤੋਂ ਵੱਡੀ ਇਹੋ ਹੀ ਆ।
ਜਦੋਂ ਉਹ ਠੀਕ ਹੋ ਜਾਊਗੀ, ਜਦੋਂ ਉਹ ਠੀਕ ਹੋ ਜਾਊਗੀ, ਮਨਜੋਤ ਲੱਭ ਜੂਗਾ ਨਾ, ਆਪੇ ਲੈਣ ਆਉਣਗੇ ਹੀ ਤੈਨੂੰ।
ਤੇ ਡੈਡੀ ਉਹਦੇ ਲੱਭਣ ਦੀ ਤੇ ਸਾਰਿਆਂ ਤੋਂ ਵੱਡੀ ਟੈਨਸ਼ਨ ਆ।
ਪੁੱਤ ਨੂੰ ਲਿਖਾਈ ਤੇ ਹੈਗੀ ਰਿਪੋਰਟ, ਹੁਣ ਕਰੀਏ ਕੀ? ਹੁਣ ਕਿੱਥੇ ਲੱਭੀ? ਹੁਣ ਆਪਦੇ ਸਾਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਦੇ ਵੇਖ ਲਿਆ, ਨਹੀਂ ਮਿਲਿਆ, ਕੀ ਕਰੀਏ?
ਤੈਨੂੰ ਕਿੱਥੇ ਲੱਗਦਾ ਕਿੱਥੇ ਗਿਆ ਹੋਊਗਾ?
ਮੈਨੂੰ ਤਾਂ ਉਹਦੀ ਮਾਂ ਤੇ ਕਹਿੰਦੀ ਆ ਵੀ ਬਾਹਰ ਚੱਲ ਗਿਆ ਵਾ, ਤੇ ਕਦੀ ਮੈਨੂੰ ਉਹ ਲੱਗਦੀ ਆ ਵੀ ਸ਼ਦੈਣ ਵਾ, ਕਈ ਵਾਰੀ ਮੈਨੂੰ ਲੱਗਦੀ ਆ ਵੀ ਨਹੀਂ ਸ਼ਦੈਣ ਹੈਗੀ।
ਉਹ ਤਾਂ ਜੇ ਬਾਹਰ ਗਿਆ ਹੁੰਦਾ ਤਾਂ ਤੈਨੂੰ ਦੱਸ ਕੇ ਨਾ ਜਾਂਦਾ?
ਡੈਡੀ, ਬਾਹਰ ਜਾਣ ਦਾ ਨਹੀਂ ਪਤਾ ਲੱਗ ਸਕਦਾ?
ਕਿੱਦਾਂ ਲੱਗੂਗਾ ਪੁੱਤ ਪਤਾ?
ਡੈਡੀ, ਪਾਸਪੋਰਟ ਵੀ ਨਹੀਂ ਨਾ ਪਤਾ, ਆਧਾਰ ਕਾਰਡ ਵਗੈਰਾ ਨਾਲ ਸਾਰਿਆਂ ਨਾਲ ਲਿੰਕ ਹੋਊਗਾ ਕਿਸੇ ਨਾ ਕਿਸੇ ਤਰੀਕੇ।
ਚੱਲ ਮਾਂ ਤੇ ਮਾਂ ਤੇ ਸੱਸ ਤੇ ਤੇਰੀ ਸ਼ਦੈਣ ਹੋ ਗਈ ਆ, ਲਾਗੇ ਉਹ ਜਿਹੜੀ ਜੋਤੀ ਹੋਣੀ ਆ, ਉਹਨਾਂ ਨੂੰ ਪਤਾ ਵਾ ਕੋਈ ਵੀ ਇਹਨਾਂ ਦਾ ਪਾਸਪੋਰਟ ਬਣਿਆ ਸੀ ਉਹਦਾ ਮੁੰਡੇ ਦਾ ਕਿ ਨਹੀਂ ਬਣਿਆ?
ਤੇ ਡੈਡੀ, ਪਾਸਪੋਰਟ ਬਣੇ ਆ।
ਬਣੇ ਆ?
ਬਣੇ ਆ ਪਾਸਪੋਰਟ, ਮਾਸੀ ਨੇ ਵੀਜ਼ਾ ਲਾਉਣਾ ਸੀਗਾ ਇਹਨਾਂ ਦਾ।
ਡੈਡੀ ਜੀ, ਬਸ ਕਰੋ ਹੁਣ, ਕੁੜੀ ਥੱਕੀ ਆਈ ਹੈ, ਉਹਨੂੰ ਚਾਹ ਚੂ ਘੁੱਟ ਪੀ ਲੈਣ ਦੋ।
ਉਹ ਪੁੱਤ, ਮੈਂ ਤੇ ਕੁਛ ਨਹੀਂ ਆਖਣ ਡਿਆ, ਮੈਂ ਤੈਨੂੰ ਸਮਝਾਉਣ ਹੀ ਡਿਆ ਵਾਂ ਵੀ ਹੁਣ ਟੈਨਸ਼ਨ ਨਾ ਲੈ, ਹੁਣ ਤੂੰ ਆ ਘਰ ਆ ਗਈ ਆ, ਇਹ ਤੇਰਾ ਹੀ ਘਰ ਵਾ।
ਇਹੋ ਤਾਂ ਮੈਂ ਸਮਝਾਉਣ।
ਜਦੋਂ ਉਹ ਠੀਕ ਹੋਊਗੀ ਤੇ ਫਿਰ ਆਪਾਂ ਘਲਾਵਾਂਗੇ ਤੈਨੂੰ।
ਮਨਪ੍ਰੀਤ, ਚਾਹ ਪੀ ਤੇ ਤੂੰ ਟੈਨਸ਼ਨ ਫ੍ਰੀ ਹੋ, ਤੇ ਉੱਥੋਂ ਦਾ ਹੁਣ ਨਾ ਆਪਣੇ ਦਿਮਾਗ 'ਚੋਂ ਗੱਲ ਕੱਢ ਦੇ। ਮੈਨੂੰ ਪਤਾ ਨਿਕਲਣੀ ਤੇਰੇ ਲਈ ਸੌਖੀ ਨਹੀਂ ਆ, ਪਰ ਜਿੰਨੇ ਦਿਨ ਇੱਥੇ ਇਹਨੇ ਦੇ ਉਹਨੇ ਦਿਨ ਤਾਂ ਖੁਸ਼ ਰਹਿ।
ਕੋਈ ਨੀ ਭਾਬੀ, ਖੁਸ਼ ਹੀ ਆ। ਚਲੋ ਕੋਈ ਨੀ ਡੈਡੀ।
ਅਵਲ ਤੇ ਅਸੀਂ ਡੈਡੀ ਜਾਣ ਨਹੀਂ ਉੱਥੇ ਦੇਣਾ।
ਨਹੀਂ, ਇਹ ਜਾਣ ਹੀ ਨਹੀਂ ਦੇਣਾ ਜਿੰਨਾ ਚਿਰ ਉਹ ਠੀਕ ਨਹੀਂ ਹੁੰਦੀ।